ਕੀ ਨਾਮ ਹੈ, ਕਿਹੜਾ ਥਾਣਾ?
ਮੇਰਾ ਨਾਮ ਇੰਸਪੈਕਟਰ ਦਲਜੀਤ ਸਿੰਘ, ਐਸਐਚਓ ਥਾਣਾ ਕੈਂਟ ਬਠਿੰਡਾ।
ਅਹ ਕੀ ਮਾਮਲਾ ਜਿਹੜਾ ਸ਼ਰਾਬ ਦੀ ਕੀ?
ਇਹ ਕੱਲ੍ਹ ਦੀ ਗੱਲ ਹੈ ਜੀ। ਇਹ ਇੰਸਪੈਕਟਰ ਈਟੀਓ ਆ ਆਪਣੇ ਭੁਪਿੰਦਰਜੀਤ ਸਿੰਘ ਜੀ, ਉਹ ਅ, ਅ, ਜਿਹੜਾ ਆਊਟਲੈਟ ਕੋਲੇ ਮੌਜੂਦ ਸੀ ਤਾਂ ਉਹਨਾਂ ਨੂੰ ਇੱਕ ਮੁਖਬਰੀ ਹੋਈ ਸੀਗੀ ਵੀ ਕੋਈ ਗੱਡੀ ਆ ਰਹੀ ਹੈ ਜਿਹਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਸ਼ਰਾਬ ਆ, ਬਟ ਉਹ ਹੈ ਨਜਾਇਜ਼ ਸ਼ਰਾਬ ਆ। ਉਹ ਉਹਦੇ ਕੋਲੇ ਕੋਈ ਲਾਇਸੈਂਸ ਨਹੀਂਗਾ, ਕੋਈ ਕੁਛ ਨਹੀਂਗਾ ਜਿਹੜਾ ਗੱਡੀ ਦੇ ਵਿੱਚ ਆ ਰਿਹਾ। ਤੇ ਜਿਸ ਤੇ ਉਹਨਾਂ ਨੇ ਉਹਦਾ ਫੋਲੋ ਕੀਤਾ, ਫੋਲੋ ਕਰਕੇ ਤੇ ਉਹਨਾਂ ਨੇ ਉਹ ਰਮੇਸ਼ ਕੁਮਾਰ ਨਾਮ ਦਾ ਹੈਗਾ ਜਿਹੜਾ ਅਕਿਊਜ਼ਡ ਆ, ਉਹਨੂੰ ਰਾਉਂਡ ਅਪ ਕੀਤਾ ਤੇ ਗੱਡੀ ਨੂੰ ਵੀ ਰਾਉਂਡ ਅਪ ਕੀਤਾ ਤੇ ਉਸ ਦੇ ਵਿੱਚੋਂ ਇੱਕ ਸੌ ਪਚਵੰਜਾ ਬਾਕਸ ਆ ਜਿਹੜੇ ਅਲੱਗ-ਅਲੱਗ ਬ੍ਰਾਂਡ ਦੀਆਂ ਸ਼ਰਾਬਾਂ ਜਿਹੜੀਆਂ ਉਹ ਬਰਾਮਦ ਕੀਤੀਆਂ ਔਰ ਬਰਾਮਦ ਕਰਕੇ ਉਹਨਾਂ ਨੂੰ ਜਿਹੜਾ ਸਾਡੇ ਹਵਾਲੇ ਕੀਤਾ ਤੇ ਅਸੀਂ ਇੱਕ ਜਿਹੜਾ ਦੋਸ਼ੀ ਤੇ ਇੱਕ ਐਫ ਆਈ ਆਰ ਨੰਬਰ ਜਿਹੜੀ ਪੰਦਰਾਂ ਥਾਣਾ ਕੈਂਟ ਦੇ ਵਿੱਚ ਦਰਜ ਰਜਿਸਟਰ ਕਰ ਦਿੱਤੀ ਹੈ ਤੇ ਦੋਸ਼ੀ ਆ ਜਿਹੜਾ ਸਾਡੀ ਹਿਰਾਸਤ ਦੇ ਵਿੱਚ ਹੈਗਾ, ਜਿਸ ਨੂੰ ਅੱਜ ਜਿਹੜੀ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਜਿਹੜਾ ਉਹਦਾ ਰਿਮਾਂਡ ਦੀ ਮੰਗ ਕੀਤੀ ਜਾਊਗੀ ਮਾਣਯੋਗ ਅਦਾਲਤ ਤੋਂ ਔਰ ਇਸ ਗੱਲ ਦਾ ਪਤਾ ਲਗਾਇਆ ਜਾਊਗਾ ਕਿ ਇਹ ਗੱ- ਸ਼ਰਾਬ ਆ ਜਿਹੜੀ ਇਹ ਕਿੱਥੋਂ ਆਈ ਹੈ ਤੇ ਕਿਹਨੂੰ ਸਪਲਾਈ ਕਰਨੀ ਸੀ।
ਕਿੰਨੇ ਜਾਣੇ ਸੀਗੇ ਗੱਡੀ 'ਚ?
ਇੱਕ ਹੀ ਜਣਾ ਸੀਗਾ ਜੀ, ਡਰਾਈਵਰ ਸੀ।
ਅਹ
ਇਹ ਸ਼ਰਾਬ ਜਿਹੜੀ ਇਹ ਪੰਜਾਬ ਦੀ ਹੈ ਜਾਂ ਕਿਸੇ ਬਾਹਰਲੇ ਸੂਬੇ ਦੀ ਹੈ?
ਇਹ ਵੀ ਉੱਤੋਂ ਸਾਰਾ ਕੁਝ ਮਿਟਿਆ ਹੋਇਆ, ਇਹਦੇ ਤੋਂ ਜੋ ਬੈਚ ਨੰਬਰ ਸੀਗੇ ਸਭ ਕੁਝ ਮਿਟਿਆ ਹੋਇਆ ਹੈ। ਇਸੇ ਚੀਜ਼ ਨੂੰ ਵੈਰੀਫਾਈ ਕਰਨ ਲਈ ਅਸੀਂ ਇਹਦਾ ਜਿਹੜਾ ਰਿਮਾਂਡ ਦੀ ਮੰਗ ਕਰਦੇ ਹਾਂ।
ਮੁੱਢਲੀ ਤੌਰ ਤੇ ਕੁਛ ਪਤਾ ਲੱਗਿਆ ਵੀ ਕਿੱਥੋਂ ਦਾ ਵਿਅਕਤੀ ਹੈ ਇਹ, ਕਿੱਥੋਂ ਲੈ ਕੇ ਆਇਆ?
ਹਾਂ, ਇਹ ਇਹ ਰਾਣੇਸਰ ਦਾ ਵਿਅਕਤੀ ਹੈ ਜੀ, ਇਹ ਬਾੜਮੇਰ ਰਾਜਸਥਾਨ ਦਾ ਰਹਿਣ ਵਾਲਾ ਹੈਗਾ ਜੀ ਤੇ ਇਹਨੇ ਜਿਹੜੇ ਰਾਜਸਥਾਨ ਵਗੈਰਾ ਦੇ ਏਰੀਏ ਦੇ ਵਿੱਚ ਇਹ ਸਪਲਾਈ ਵਗੈਰਾ ਕਰਨੀ ਸੀਗੀ। ਬਾਕੀ ਜਿਹੜਾ ਇਹਦਾ ਰਿਮਾਂਡ ਲੈ ਕੇ ਜਿਹੜੀ ਪੂਰੀ ਗੱਲ ਕਲੀਅਰ ਹੋ ਪਾਊਗੀ ਪੁੱਛਗਿੱਛ ਦੇ ਵਿੱਚ।
ਐਸਐਸਪੀ ਸਾਹਿਬ ਮੈਡਮ ਅਮਨੀਤ ਕੌਂਡਲ ਜੀ ਆਈਪੀਐਸ, ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਜ਼ਿਲ੍ਹਾ ਬਠਿੰਡਾ ਦੇ ਵਿੱਚ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਕੱਲ ਸੀਆਈਏ ਵਨ ਦੀ ਪਾਰਟੀ, ਪੁਲਿਸ ਪਾਰਟੀ ਵੱਲੋਂ ਐਸਆਈ ਗੁਰਸੇਵਕ ਸਿੰਘ ਦੀ ਨਿਗਰਾਨੀ ਹੇਠ ਜਿਹੜਾ ਸੀ ਇੱਕ ਵਿਅਕਤੀ ਨੂੰ ਗੁਰਦੁਆਰਾ ਕਿਲ੍ਹਾ ਸਾਹਿਬ ਦੇ ਨੇੜਿਓਂ ਇੱਕ ਪਾਰਕ ਦੇ ਵਿੱਚੋਂ ਕਾਬੂ ਕਰਕੇ ਉਹਦੇ ਕੋਲੋਂ ਇੱਕ ਸੌ ਵੀਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ, ਜਿਸ ਦੇ ਖਿਲਾਫ ਜਿਹੜਾ ਹੈ ਆਫਟਰ ਬਰਾਮਦਗੀ ਜਿਹੜਾ ਸੀ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ। ਇਸੇ ਤਰ੍ਹਾਂ ਹੀ ਏਐਸਆਈ ਗੁਰਮੇਜ ਸਿੰਘ ਸਮੇਤ ਪੁਲਿਸ ਪਾਰਟੀ ਦੇ ਜਿਹੜਾ ਸੀ ਨਰੂਆਣਾ ਰੋਡ ਦੇ ਨੇੜਿਓਂ, ਬੀੜਤਲਾ ਨਰੂਆਣਾ ਰੋਡ ਤੋਂ ਜਿਹੜਾ ਸੀ ਦੋ ਵਿਅਕਤੀਆਂ ਨੂੰ ਕਾਬੂ ਕੀਤਾ, ਜੇ ਇੱਕ ਸਵਿਫਟ ਕਾਰ ਦੇ ਵਿੱਚ ਦੋਨੋਂ ਵਿਅਕਤੀ ਸਵਾਰ ਸਨ, ਜਿਨ੍ਹਾਂ ਦੇ ਕੋਲੋਂ ਸੱਠ ਗ੍ਰਾਮ ਜਿਹੜੀ ਸੀ ਹੈਰੋਇਨ ਬਰਾਮਦ ਕੀਤੀ ਗਈ। ਜਿਹੜਾ ਸੀ ਬਰਾਮਦ ਹੈਰੋਇਨ ਬਰਾਮਦ ਕਰਨ ਤੋਂ ਬਾਅਦ ਉਹਨਾਂ ਦੇ ਖਿਲਾਫ ਜਿਹੜਾ ਸੀ ਥਾਣਾ ਕਨਾਲ ਕਲੋਨੀ ਵਿਖੇ ਮੁਕੱਦਮਾ ਦਰਜ ਕੀਤਾ ਗਿਆ। ਇਸੇ ਤਰ੍ਹਾਂ ਸਾਡੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਹੀ ਥਾਣਾ ਸਿਵਲ ਲਾਈਨ ਦੇ ਵਿੱਚ ਜਿਹੜਾ ਸੀ ਇੱਕ ਮੁਕੱਦਮਾ ਜਿਹੜਾ ਸੀ ਦਸ ਗ੍ਰਾਮ ਹੈਰੋਇਨ ਦਾ ਦਰਜ ਕੀਤਾ ਗਿਆ, ਜਿਹਦੇ ਵਿੱਚ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਗਾ। ਇਸੇ ਤਰ੍ਹਾਂ ਹੀ ਥਾਣਾ ਨਿੰਨਿਆਂਵਾਲਾ ਦੇ ਵਿੱਚ ਜਿਹੜਾ ਸੀ ਤਿੰਨ ਵਿਅਕਤੀਆਂ ਨੂੰ ਕਾਬੂ ਕਰਕੇ ਛੱਤੀ ਗ੍ਰਾਮ ਜਿਹੜੀ ਹੈਰੋਇਨ ਦੋ ਵੱਖ-ਵੱਖ ਐਫ ਆਈ ਆਰ ਦਰਜ ਕਰਕੇ ਬਰਾਮਦ ਕੀਤੀ ਗਈ ਹੈ। ਇਸੇ ਤਰ੍ਹਾਂ ਹੀ ਥਾਣਾ ਨਥਾਣਾ ਦੇ ਵਿੱਚ ਜਿਹੜਾ ਹੈਗਾ ਦੋ ਮੁਕੱਦਮੇ ਜਿਹੜੇ ਸੀ ਦਰਜ ਕਰਕੇ ਦੋ ਦੋਸ਼ੀ ਕਾਬੂ ਕੀਤੇ ਆ, ਉਹਨਾਂ ਦੇ ਕਬਜ਼ੇ ਦੇ ਵਿੱਚੋਂ ਦਸ ਗ੍ਰਾਮ ਜਿਹੜੀ ਹੈ ਐਫ ਆਈ ਆਰ ਹੈਰੋਇਨ ਜਿਹੜੀ ਬਰਾਮਦ ਕੀਤੀ ਗਈ ਹੈ। ਇਸੇ ਤਰ੍ਹਾਂ ਥਾਣਾ ਕੋਟਫੱਤਾ ਦੇ ਵਿੱਚ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਹਦੇ ਕਬਜ਼ੇ ਦੇ ਵਿੱਚੋਂ ਦੋ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਥਾਣਾ ਸੰਗਤ ਦੇ ਵਿੱਚੋਂ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਹਦੇ ਕਬਜ਼ੇ ਦੇ ਵਿੱਚੋਂ ਸਾਢੇ ਸੱਤ ਗ੍ਰਾਮ ਜਿਹੜੀ ਹੈ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਥਾਣਾ ਆਨੰਦਗੜ੍ਹ ਦੇ ਵਿੱਚ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਉਹਦੇ ਕਬਜ਼ੇ ਵਿੱਚੋਂ ਪੰਜ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਤਰ੍ਹਾਂ ਸਾਡੇ ਡਿਸਟ੍ਰਿਕਟ ਬਠਿੰਡੇ ਦੇ ਵਿੱਚ ਟੋਟਲ ਜਿਹੜੀਆਂ ਹੈਗੀਆਂ ਵੱਖ-ਵੱਖ ਥਾਣਿਆਂ ਦੇ ਵਿੱਚ ਦਸ ਐਫ ਆਈ ਆਰ ਜਿਹੜੀਆਂ ਐਨ ਡੀ ਪੀ ਐਸ ਦੇ ਤਹਿਤ ਦਰਜ ਕਰਕੇ ਟੋਟਲ ਸਤਾਰਾਂ ਜਿਹੜੇ ਦੋਸ਼ੀਆਂ ਨੂੰ ਮੁਕੱਦਮੇ ਦੇ ਵਿੱਚ ਕਾਬੂ ਕੀਤਾ ਗਿਆ ਗਾ ਤੇ ਟੋਟਲ ਦੋ ਸੌ ਪੰਜਾਹ ਪੁਆਇੰਟ ਪੰਜ ਗ੍ਰਾਮ ਜਿਹੜੀ ਹੈ ਹੈਰੋਇਨ ਦੀ ਬਰਾਮਦਗੀ ਕੀਤੀ ਗਈ ਹੈ।
क्यों रूस्या हो बाबा क्या, क्यों रूस्या हो बाबा क्या, खोलो तो सही बोलो तो सही सावरा, बोलो तो सही बोलो तो सही सावरा, बोलो तो सही। हाँ, क्यों रूस्या हो बाबा क्या,
क्यों रूसा हो बाबा मासू,
क्यों रूस्या हो बाबा क्या, क्यों
रूसा हो बाबा मासू,
अजी खोलो तो सही बोलो तो सही सावरा, बोलो तो सही। खाटू वाले श्याम तेरा ही सहारा।
ਖਾਟੂ ਵਾਲੇ ਸ਼ਾਮ ਬਾਬਾ ਤੇਰਾ ਹੀ ਸਹਾਰਾ।
अरे तेरे सिवा दुनिया में कोई ना हमारा, तेरे सिवा दुनिया में कोई ना हमारा। खाटू वाले श्याम बाबा तेरा ही सहारा।
ਖਾਟੂ ਵਾਲੇ ਸ਼ਾਮ ਬਾਬਾ ਤੇਰਾ ਹੀ ਸਹਾਰਾ।
अरे तेरे सिवा दुनिया में कोई ना।